ਡੈਮੋਕ੍ਰੈਟਿਕ ਟੀਚਰ ਫਰੰਟ ਅਤੇ 5178 ਅਧਿਆਪਕਾਂ ਵੱਲੋਂ ਅੱਜ ਡਿਪਟੀ ਕਮਿਸ਼ਨਰ ਦਫ਼ਤਰ ਪੁੱਜ ਕੇ ਪੰਜਾਬ ਸਰਕਾਰ ਖਿਲਾਫ ਨਾਅਰੇਬਾਜ਼ੀ ਕੀਤੀ ਗਈ ਅਤੇ ਡਿਪਟੀ ਕਮਿਸ਼ਨਰ ਫਾਜ਼ਿਲਕਾ ਨੂੰ ਪੰਜਾਬ ਸਰਕਾਰ ਦੇ ਖਿਲਾਫ ਰੋਸ ਮੰਗ ਪੱਤਰ ਦਿੱਤਾ ਗਿਆ ਅਤੇ ਕਿਹਾ ਗਿਆ ਕਿ ਸਰਕਾਰ ਵੱਲੋਂ ਮਾਣਯੋਗ ਅਦਾਲਤਾਂ ਦੇ ਹੁਕਮ ਲਾਗੂ ਨਹੀਂ ਕੀਤੇ ਜਾ ਰਹੇ ਅਤੇ ਜੇਕਰ ਸਰਕਾਰ ਇਹ ਮੰਗਾਂ ਜਲਦੀ ਨਹੀਂ ਮੰਨਦੀ ਤਾਂ ਸੰਘਰਸ਼ ਨੂੰ ਤਿੱਖਾ ਕਰਕੇ ਸਰਕਾਰ ਵੱਲ ਸੇਧ ਦਿੱਤਾ ਜਾਵੇਗਾ। ਇਸ ਮੌਕੇ ਜੋ ਵੀ ਹੋਵੇਗਾ, ਉਸ ਦੀ ਜ਼ਿੰਮੇਵਾਰੀ ਪੰਜਾਬ ਸਰਕਾਰ ਹੋਵੇਗੀ। ਹੋਰ ਬੋਲਦੇ ਆਗੂਆਂ ਨੇ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
5178 ਅਧਿਆਪਕਾਂ ਦੇ ਪਰਖ ਸਮੇਂ ਦੇ ਬਕਾਏ ਜਾਰੀ। ਸਿੰਘ, ਡੈਮੋਕ੍ਰੈਟਿਕ ਟੀਚਰ ਫਰੰਟ ਜ਼ਿਲ੍ਹਾ ਫਾਜ਼ਿਲਕਾ ਦਾ ਜ਼ਿਲ੍ਹਾ ਪ੍ਰਧਾਨ। ਇਸ ਤਰ੍ਹਾਂ ਹੈ ਕਿ 2014 ਦੇ ਵਿੱਚ ਇੱਕ ਭਰਤੀ 5178 ਅਧਿਆਪਕਾਂ ਦੀ ਕੀਤੀ ਗਈ, ਜਿਸ ਦੇ ਵਿੱਚ ਉਹਨਾਂ ਨੂੰ ਪਹਿਲੇ 3 ਸਾਲ ਦੇ ਵਿੱਚ ਕੰਟਰੈਕਟ ਦਾ ਪੀਰੀਅਡ ਜਿਹੜਾ ਹੈ ਉਹ ਬਤੀਤ ਕਰਨਾ ਪਿਆ ਔਰ ਘੱਟ ਤੇ ਨਿਗੂਣੀਆਂ ਤਨਖਾਹਾਂ ਦੇ ਵਿੱਚ। ਉਸ ਤੋਂ ਬਾਅਦ 2 ਸਾਲ ਦਾ ਜਿਹੜਾ ਸਮਾਂ ਹੈ ਉਹ ਪ੍ਰੋਬੇਸ਼ਨ ਪੀਰੀਅਡ ਦਾ ਜਿਹੜਾ ਹੈ ਉਹ ਉਹਨਾਂ ਨੂੰ ਕੱਟਣਾ ਪਿਆ ਘੱਟ ਤਨਖਾਹਾਂ ਤੇ, ਜਦ ਕਿ ਨਿਯਮ ਇਹ ਕਹਿੰਦੇ ਸੀ ਕਿ ਉਹਨਾਂ 2 ਸਾਲਾਂ ਦੇ ਦੌਰਾਨ ਜੋ ਪ੍ਰੋਬੇਸ਼ਨ ਪੀਰੀਅਡ ਦਾ ਜੋ ਸਮਾਂ ਹੈ, ਉਸ ਦੇ ਦੌਰਾਨ ਉਹ ਪੂਰੀ ਤਨਖਾਹ ਲੈਣ ਦੇ ਯੋਗ ਨੇ। ਉਸ ਤੋਂ ਬਾਅਦ ਜਦੋਂ ਕੋਰਟ ਦਾ ਸਹਾਰਾ ਲਿਆ ਗਿਆ ਸਾਥੀਆਂ ਵੱਲੋਂ, ਤਾਂ ਕੋਰਟ ਨੇ ਇਹ ਫੈਸਲਾ ਕੀਤਾ ਕਿ ਇਹ ਜਿਹੜੇ ਸਾਥੀ 5178 ਪੀੜਤ ਹੈਗੇ ਆ, ਇਹਨਾਂ ਨੂੰ ਉਸ ਪ੍ਰੋਬੇਸ਼ਨ ਦੇ ਦੌਰਾਨ ਪੂਰੀ ਤਨਖਾਹ ਦਿੱਤੀ ਜਾਵੇਗੀ। ਉਸ ਦਾ ਪੰਜਾਬ ਸਰਕਾਰ ਨੇ ਫੈਸਲਾ ਜਰਨਲਾਈਜ਼ ਵੀ ਕੀਤਾ, ਉਸ ਦਾ ਸਪੀਕਿੰਗ ਆਰਡਰ ਵੀ ਜਾਰੀ ਕੀਤਾ ਗਿਆ, ਪਰ ਉਸ ਦੇ ਬਾਵਜੂਦ ਵੀ ਡਿਪਾਰਟਮੈਂਟ ਵੱਲੋਂ ਇਹ ਜਿਹੜਾ ਹੈ ਫੈਸਲਾ ਲਾਗੂ ਨਹੀਂ ਕੀਤਾ ਗਿਆ। ਅੱਜ ਤੱਕ ਵੀ ਇਹਨਾਂ ਸਾਥੀਆਂ ਨੂੰ ਜਿਹੜੇ ਇਹਨਾਂ ਦੇ ਬਣਦੇ ਬਕਾਏ ਹੈਗੇ ਆ, ਉਹ ਜਿਹੜੇ ਆ ਇਹਨਾਂ ਤੱਕ ਨਹੀਂ ਪਹੁੰਚੇ ਔਰ ਲਗਾਤਾਰ ਪੰਜਾਬ ਸਰਕਾਰ ਜਿਹੜੀ ਹੈ ਉਹ ਟਾਲ ਮਟੋਲ ਦੀ ਨੀਤੀ ਤੇ ਆਈ ਹੋਈ ਹੈ ਔਰ ਇਹਨਾਂ ਦੇ ਬਕਾਏ ਜਿਹੜੇ ਆ, ਜਿੰਨੀਆਂ ਵੀ ਮੀਟਿੰਗਾਂ ਹੋਈਆਂ ਨੇ, ਉਹਦੇ ਵਿੱਚ ਸਰਕਾਰ ਨੇ ਸਿਰਫ ਇਹੀ ਲਾਰਾ ਲਾਇਆ ਕਿ ਇਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਇਹਨਾਂ ਦਾ ਬਕਾਇਆ ਦੇ ਦਿੱਤਾ ਜਾਏਗਾ, ਪਰ ਅਜੇ ਤੱਕ ਵੀ ਮੀਟਿੰਗਾਂ ਹੋਣ ਦੇ ਬਾਵਜੂਦ ਵੀ ਇਹ ਫੈਸਲਾ ਜਿਹੜਾ ਹੈ ਲਾਗੂ ਨਹੀਂ ਕੀਤਾ ਗਿਆ। ਸੋ ਅਸੀਂ ਅੱਜ ਸਮੁੱਚੇ ਪੰਜਾਬ ਦੇ ਵਿੱਚ ਡੈਮੋਕ੍ਰੈਟਿਕ ਟੀਚਰ ਫਰੰਟ ਪੰਜਾਬ ਦੇ ਵੱਲੋਂ ਸਾਰੇ ਜ਼ਿਲ੍ਹਿਆਂ ਦੇ ਵਿੱਚ ਹੈ ਮਾਨਯੋਗ ਡਿਪਟੀ ਕਮਿਸ਼ਨਰ ਦੇ ਦਫ਼ਤਰਾਂ ਦੇ ਰਾਹੀਂ ਅਸੀਂ ਮੁੱਖ ਮੰਤਰੀ ਪੰਜਾਬ ਨੂੰ ਇਹ ਅੱਜ ਰੋਸ ਪੱਤਰ ਦੇਣ ਆਏ ਹਾਂ ਔਰ ਇਹ ਚੇਤਾਵਨੀ ਦਿੰਦੇ ਹਾਂ ਕਿ ਜੇਕਰ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦਾ ਬਕਾਇਆ ਜਾਰੀ ਨਾ ਕੀਤਾ ਗਿਆ ਤਾਂ ਵੱਡਾ ਸੰਘਰਸ਼ ਕੀਤਾ ਜਾਊਗਾ। ਸਾਡੇ ਨਾਲ ਜਿਹੜੇ ਆ ਉਹ 5178 ਦੇ ਜਿਹੜੇ ਆਗੂ ਹੈਗੇ ਆ, ਉਹ ਵੀ ਸਾਡੇ ਨਾਲ ਬੇਅੰਤ ਸਿੰਘ ਜੀ ਪਹੁੰਚੇ ਹੋਏ ਆ। ਬਾਕੀ ਗੱਲ ਬੇਅੰਤ ਸਿੰਘ ਜੀ ਤੁਸੀਂ ਕਰ ਲਓ।
ਹਾਂਜੀ ਬੇਅੰਤ ਸਿੰਘ ਜੀ, ਕੀ ਕਹਿਣਾ ਚਾਹੁੰਦੇ?
ਹਾਂਜੀ, ਮੈਂ ਜ਼ਿਲ੍ਹਾ ਪ੍ਰਧਾਨ ਬੇਅੰਤ ਸਿੰਘ, 5178 ਅਧਿਆਪਕ ਯੂਨੀਅਨ ਤੋਂ। ਸਰ, ਜਿਸ ਤਰ੍ਹਾਂ ਕਿ ਤੁਹਾਨੂੰ ਪਹਿਲਾਂ ਹੀ ਦੱਸ ਚੁੱਕੇ ਹਾਂ ਕਿ 2014 ਦੇ ਵਿੱਚ ਸਾਡੀ ਭਰਤੀ ਹੋਈ ਸੀਗੀ ਔਰ 2014 ਦੇ ਜਿਹੜਾ ਕੰਟਰੈਕਟ ਪੀਰੀਅਡ ਤੇ ਹੋਈ ਸੀਗੀ। 3 ਸਾਲ ਦਾ ਕੰਟਰੈਕਟ ਪੀਰੀਅਡ ਸੀ, ਉਸ ਤੋਂ ਬਾਅਦ 2 ਸਾਲ ਜਿਹੜਾ ਪ੍ਰੋਬੇਸ਼ਨ ਸੀਗਾ, ਉਹਦੇ ਵਿੱਚ ਫੁੱਲ ਪੇ ਸਕੇਲ ਮਿਲਣਾ ਸੀਗਾ, ਪਰ ਸਰਕਾਰ ਦੀ ਨਲਾਇਕੀ ਕਰਕੇ ਸਾਨੂੰ ਉਹ ਪੇ ਸਕੇਲ ਜਿਹੜਾ ਨਹੀਂ ਦਿੱਤਾ ਗਿਆ। ਉਸ ਤੋਂ ਬਾਅਦ ਸਾਡੇ ਕੋਲ ਵੱਲੋਂ ਕੋਰਟ ਦਾ ਸਹਾਰਾ ਲਿਆ ਗਿਆ। ਕੋਰਟ ਦੇ ਵੱਲੋਂ ਆਰਡਰ ਜਾਰੀ ਕੀਤੇ ਗਏ, ਜਿਸ ਤੋਂ ਬਾਅਦ 27/2/2025 ਨੂੰ ਡੀਪੀ ਵੱਲੋਂ ਸਪੀਕਿੰਗ ਆਰਡਰ ਜਾਰੀ ਕੀਤੇ ਗਏ ਕਿ ਸਾਰੇ 5178 ਅਧਿਆਪਕਾਂ ਤੇ ਜਿਹੜਾ ਫੈਸਲਾ ਹੈ ਲਾਗੂ ਹੈ ਔਰ ਸਾਰਿਆਂ ਨੂੰ ਬਕਾਇਆ ਮਿਲੂਗਾ। ਪਰ ਅੱਜ ਲਗਭਗ 4 ਮਹੀਨੇ, 4 ਤੋਂ 5 ਮਹੀਨੇ ਖਤਮ ਹੋਣ ਤੋਂ ਬਾਵਜੂਦ ਵੀ ਸਾਨੂੰ ਪਟੀਸ਼ਨਰ ਤੇ ਨਾਨ ਪਟੀਸ਼ਨਰ ਦੇ ਚੱਕਰ 'ਚ ਉਲਝਾਇਆ ਜਾ ਰਿਹਾ। ਅਸੀਂ ਸਰਕਾਰ ਤੋਂ ਇਹ ਮੰਗ ਵੀ ਕਰਦੇ ਹਾਂ ਔਰ ਰੋਸ ਵੀ ਪ੍ਰਗਟ ਕਰਦੇ ਹਾਂ ਕਿ ਸਾਡਾ ਜਿਹੜਾ ਬਕਾਇਆ ਹੈ ਉਹ ਜਲਦ ਤੋਂ ਜਲਦ ਜਾਰੀ ਕੀਤਾ ਜਾਵੇ, ਸਾਨੂੰ ਦੁਬਾਰਾ ਕਾਨੂੰਨੀ ਝਮੇਲਿਆਂ ਦੇ ਵਿੱਚ ਨਾ ਪਾਇਆ ਜਾਵੇ।
ਜੇ ਸਰਕਾਰ ਇਹ ਮੰਗਾਂ ਨਹੀਂ ਮੰਨਦੀ, ਅਗਲਾ ਕਦਮ ਕੀ ਹੋਏਗਾ?
ਅਸੀਂ ਤਿੱਖੇ ਸੰਘਰਸ਼ ਵਾਸਤੇ ਫਿਰ ਮਜਬੂਰ ਹੋਵਾਂਗੇ, ਜਿਸ D.T.F ਜਿਹੜੀ ਸਾਡੀ ਸਹਾਇਕ ਜਥੇਬੰਦੀ ਹੈਗੀ ਹੈ, ਉਹਦੇ ਬੈਨਰ ਦੇ ਹੇਠ ਅਸੀਂ ਲੜਾਂਗੇ।
ਹਾਂਜੀ ਮੈਡਮ, ਕੀ ਕਹਿਣਾ ਚਾਹੁੰਦੇ ਹੋ? ਤੁਹਾਡਾ ਕੀ ਕਹਿਣਾ ਹੈ?
ਸਰ, ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਜਿਵੇਂ 5178 ਭਰਤੀ ਜਿਹੜੇ ਮੁਲਾਜ਼ਮ ਹੈਗੇ ਨੇ, ਲੰਮੇ ਸਮੇਂ ਤੋਂ ਸੰਘਰਸ਼ ਕਰਦੇ ਆ ਰਹੇ ਹੈ, ਲੰਮੇ ਸਮੇਂ ਤੋਂ ਆਪਣੀਆਂ ਮੰਗਾਂ ਲੈ ਕੇ ਆ ਰਹੇ ਹੈ, ਤੇ ਸਾਡੀਆਂ ਇਹਨਾਂ ਮੰਗਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਤੇ ਸਾਰੀਆਂ ਸਾਰੀਆਂ ਮੰਗਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਦੇਖਣਾ ਚਾਹੀਦਾ ਕਿ ਜਿਵੇਂ ਸਾਡੇ ਵਾਸਤੇ ਫੈਸਲੇ ਵੀ ਜਨਰਲਾਈਜ਼ ਕੀਤੇ ਗਏ ਆ, ਬਟ ਫਿਰ ਵੀ ਅਜੇ ਤੱਕ ਉਹਨਾਂ ਨੂੰ ਪੂਰਾ ਨਹੀਂ ਕੀਤਾ ਜਾ ਰਿਹਾ। ਪਟੀਸ਼ਨਰ ਨੋਨ ਪਟੀਸ਼ਨਰ ਦੇ ਝਮੇਲੇ ਪਾਏ ਜਾ ਰਹੇ ਨੇ। ਡਿਪਾਰਟਮੈਂਟ ਵੱਲੋਂ ਲੈਟਰ ਜਾਰੀ ਹੋ ਗਈ ਹੈ, ਫਿਰ ਵੀ ਸਾਡੇ ਤੱਕ ਜਿਹੜੇ ਸਾਡੇ ਬਕਾਏ ਹੈ ਅਜੇ ਤੱਕ ਨਹੀਂ ਪਹੁੰਚੇ। ਤਾਂ ਅਸੀਂ ਇਹੀ ਮੰਗ ਕਰਦੇ ਹਾਂ ਕਿ ਸਾਡੇ ਜਿਹੜੇ ਬਕਾਏ ਨੇ, ਸਾਰੇ ਸਾਥੀਆਂ ਨੂੰ ਉਹਨਾਂ ਦੇ ਬਕਾਏ ਦਿੱਤੇ ਜਾਣ ਤੇ ਉਹਨਾਂ ਦੀਆਂ ਮੰਗਾਂ ਪੂਰੀਆਂ ਕੀਤੀਆਂ ਜਾਣ।
ਤੁਹਾਡਾ ਨਾਮ ਜੀ?
ਬਲਜੀਤ ਕੌਰ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।